ਪੈਂਦੀ ਬਰਸਾਤ ਦੇ ਵਿੱਚ ਪੌਪਕੌਰਨ ਤਿਆਰ ਹੈ। ਆਵਾਜ਼ ਸੁਣੋ, ਸੁਣੋ ਆਵਾਜ਼ਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਡੇ ਲਈ ਖੇਤ ਦੇ ਵਿੱਚ ਪੌਪਕੌਰਨ ਤਿਆਰ ਕਰਨ ਦੀ ਵਿਧੀ ਦੱਸਦੇ ਹਾਂ। ਇਹ ਵੱਡੇ ਵੱਡੇ ਮੌਲਾਂ ਦੇ ਵਿੱਚ ਆਪਾਂ ਨੂੰ ਵਜਨ ਦੇ ਹੌਲੇ ਤੇ ਰੇਟ ਦੇ ਭਾਰੇ ਮਿਲਦੇ ਆ, ਤੇ ਅੱਜ ਆਪਾਂ ਤਿਆਰ ਕਰਨੇ ਆ ਖੇਤ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ। ਆਜੋ ਕਰਦੇ ਹਾਂ ਤਿਆਰ। ਇਹਦੇ ਲਈ ਆਪਾਂ ਨੂੰ ਤਿੰਨ ਇੱਦਾਂ ਦੀਆਂ ਛੱਲੀਆਂ ਚਾਹੀਦੀਆਂ ਪੱਕੀਆਂ ਹੋਈਆਂ, ਤੇ ਆਪਾਂ ਤਿੰਨ ਛੱਲੀਆਂ ਪੱਕੀਆਂ ਹੋਈਆਂ ਮੱਕੀ ਚੋਂ ਲਿਆਏ ਆ। ਇਹਨਾਂ ਨੂੰ ਹੁਣ ਆਪਾਂ ਭੋਰ ਲੈਣਾ, ਇਹਨਾਂ ਦੇ ਦਾਣੇ ਅਲੱਗ ਕਰ ਲੈਣੇ। ਤੇ ਤੁਸੀਂ ਦੇਖੀ ਚੱਲੋ ਵੀ ਆਪਾਂ ਕੱਲਾ ਕੱਲਾ ਦਾਣਾ ਜਿਹੜਾ ਉਹ ਅਲੱਗ ਕਰ ਲਾਂਗੇ, ਸਾਫ਼ ਕਰ ਲਾਂਗੇ। ਤੇ ਕਾਫੀ ਬੰਦੇ ਆਏ ਆ ਖੇਤ ਪੌਪਕੌਰਨ ਖਾਣ ਲਈ, ਸਾਰੇ ਬੈਠੇ ਹੋਏ ਆ। ਤੇ ਤੁਸੀਂ ਦੇਖਿਆ ਹੋਣਾ ਮੌਲਾਂ ਦੇ ਵਿੱਚ ਛੱਲੀ ਦੇ ਦਾਣੇ ਤੋਂ ਬਣੇ ਹੋਏ ਪੌਪਕੌਰਨ ਆ ਜਿਹੜੇ, ਇਹ ਬੜੇ ਮਹਿੰਗੇ ਮਿਲਦੇ ਆ। ਇਹਨਾਂ ਦਾ ਵਜਨ ਬਹੁਤ ਹਲਕਾ ਹੁੰਦਾ ਤੇ ਰੇਟ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ। ਤੇ ਇਹੀ ਪੌਪਕੌਰਨ ਅੱਜ ਆਪਾਂ ਖੇਤ ਵਿੱਚ ਤਿਆਰ ਕਰਨੇ ਆ, ਤੇ ਤੁਸੀਂ ਵੀਡੀਓ ਸਾਰੀ ਦੇਖਣੀ ਹੈ, ਚੰਗੀ ਲੱਗੇ ਕਮੈਂਟ ਕਰਕੇ ਜ਼ਰੂਰ ਜਾਇਓ। ਤੇ ਕਿਵੇਂ ਮਿਹਨਤ ਲੱਗਦੀ ਹੈ ਤੇ ਕਿਵੇਂ ਤਿਆਰ ਹੁੰਦੇ ਆ, ਸਾਰਾ ਆਪਾਂ ਪ੍ਰੋਸੀਜਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਤੇ ਨਾਲ ਦੀ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਤੇ ਕਿਹਨੇ ਕਿਹਨੇ ਇੱਦਾਂ ਘਰੇ ਪੌਪਕੌਰਨ ਤਿਆਰ ਕੀਤੇ ਆ ਦੇਸੀ ਤਰੀਕੇ ਨਾਲ, ਕਮੈਂਟ ਕਰਕੇ ਤੁਸੀਂ ਉਹ ਵੀ ਦੱਸਣਾ ਜ਼ਰੂਰ। ਤੇ ਆਪਾਂ ਹੁਣ ਮੱਕੀ ਦੀ ਇਹਦੀ ਛੱਲੀ ਹੈ ਜਿਹੜੀ, ਉਹ ਤੋਂ ਮੱਕੀ ਦੇ ਦਾਣੇ ਜਿਹੜੇ ਉਹ ਅਲੱਗ ਕਰ ਰਹੇ ਹਾਂ। ਤੇ ਕਿਉਂਕਿ ਖੇਤ ਵਿੱਚ ਸਾਧਨ ਘੱਟ ਹੁੰਦੇ ਆ, ਜਿੰਨੇ ਆਪਣੇ ਕੋਲ ਸਾਧਨ ਆ ਉਨੇ ਸਾਧਨਾਂ ਨਾਲ ਹੀ ਆਪਾਂ ਇਹ ਤਿਆਰ ਕਰਨੇ ਆ। ਜਿਵੇਂ ਬਾਟੀ ਦੇ ਵਿੱਚ ਆਪਾਂ ਮੱਕੀ ਕੱਢ ਲਈ, ਤੇ ਇਹਨਾਂ ਨੂੰ ਬਣਾਉਣ ਲਈ ਆਪਾਂ ਪਤੀਲੀ ਵਰਤਾਂਗੇ, ਤੇ ਰਲਾਉਣ ਲਈ ਆਪਾਂ ਇਹਨਾਂ ਨੂੰ ਰੋਟੀ ਦਾ ਡੱਬਾ ਵਰਤਾਂਗੇ। ਤੇ ਜਿੰਨਾ ਕੁ ਯਾਨੀ ਕਿ ਸਾਧਨ ਹੁੰਦਾ ਖੇਤ ਦੇ ਵਿੱਚ, ਉਨਾ ਕੁ ਆਪਾਂ ਵਰਤਾਂਗੇ। ਤੇ ਇਹਦੇ ਲਈ ਕੀ ਕੀ ਚਾਹੀਦਾ, ਕੀ ਕੀ ਆਈਟਮ ਚਾਹੀਦੀ ਹੈ, ਉਹ ਵੀ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਵਾਂਗੇ। ਹੁਣ ਆਹ ਦੇਖੋ ਕੱਲੇ ਕੱਲੇ ਦਾਣੇ ਆਪਾਂ ਰੋਟੀਆਂ ਦਾ ਡੱਬਾ ਲੈ ਕੇ ਆਏ ਹਾਂ, ਇਹਦੇ ਵਿੱਚ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ।
ਤੇ
ਤੇ ਇਹਦੇ ਲਈ ਆਪਾਂ ਸਰ੍ਹੋਂ ਦਾ ਤੇਲ ਵਰਤਾਂਗੇ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੱਗਣਾ, ਯਾਨੀ ਕਿ ਇਹਨੂੰ ਝੱਸਣਾ ਹੀ ਆ, ਸਰ੍ਹੋਂ ਦਾ ਤੇਲ ਜ਼ਿਆਦਾ ਨਹੀਂ ਪਾਉਣਾ ਆਪਾਂ ਵੀ, ਤਾਂ ਜੋ ਹਰੇਕ ਦਾਣੇ ਦੇ ਉੱਤੇ ਸਰ੍ਹੋਂ ਦਾ ਤੇਲ ਲੱਗ ਜੇ। ਹਲਕਾ ਜਿਹਾ ਸਰ੍ਹੋਂ ਦਾ ਤੇਲ ਪਾਉਣਾ ਹੈ। ਉਦੋਂ ਮੁੜ ਬਾਅਦ 'ਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ, ਹੱਥਾਂ ਦੇ ਨਾਲ ਇਹਨੂੰ ਰਲਾ ਲੈਣਾ ਚੰਗੀ ਤਰ੍ਹਾਂ, ਤਾਂ ਜੋ ਕੱਲੇ ਕੱਲੇ ਦਾਣੇ ਦੇ ਸਰ੍ਹੋਂ ਦਾ ਤੇਲ ਜਿਹੜਾ ਲੱਗ ਜੇ। ਚੰਗੀ ਤਰ੍ਹਾਂ ਝੱਸ ਲੈਣਾ ਇਹਨੂੰ। ਤੇ ਸਰ੍ਹੋਂ ਦਾ ਤੇਲ ਆਪਾਂ ਬਾਈ ਜਲੌਰ ਤੋਂ ਖੇਤ ਉਹਨਾਂ ਦੇ ਭਈਏ ਬੈਠੇ ਉਹਨਾਂ ਤੋਂ ਥੋੜ੍ਹਾ ਜਿਹਾ ਤੇਲ ਲੈ ਕੇ ਆਏ ਹਾਂ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਮਿਲਾਵਾਂਗੇ ਸਵਾਦ ਅਨੁਸਾਰ। ਤੇ ਕਾਲਾ ਨਮਕ ਖੇਤ ਪਿਆ ਸੀਗਾ, ਤੇ ਉਹ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਮਿਕਸ ਕਰ ਦੇਣਾ ਕਾਲਾ ਨਮਕ। ਨਮਕ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਤਾਂ ਜੋ ਹਰੇਕ ਦਾਣੇ ਦੇ ਨਾਲ ਜਿਹੜਾ ਨਮਕ ਤੇ ਸਰ੍ਹੋਂ ਦਾ ਤੇਲ ਲੱਗ ਜੇ।
ਤੇ ਬਰਸਾਤ ਦੇ ਨਾਲ ਨਾਲ ਚੁੱਲ੍ਹਾ ਜਿਹੜਾ ਗਿੱਲਾ ਹੋ ਚੁੱਕਿਆ, ਅੱਗ ਮਚਾਉਣ ਦੀ ਕੋਸ਼ਿਸ਼ ਜਿਹੜੀ ਚੱਲ ਰਹੀ ਸੀਗੀ ਤੇ ਅੱਗ ਮੱਚ ਚੁੱਕੀ ਹੈ। ਹੁਣ ਆਪਾਂ ਲਿਆਵਾਂਗੇ ਪਤੀਲੀ ਤੇ ਆਪਣਾ ਪੌਪਕੌਰਨ ਦਾ ਜਿਹੜਾ ਕੰਮ ਉਹ ਸ਼ੁਰੂ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਮਿਹਨਤ ਦੇਖੋ ਕਿੰਨੀ ਲੱਗਦੀ ਹੈ, ਖਾਣ ਵਾਲੇ ਪੰਜ ਸੱਤ ਆ, ਮਿਹਨਤ ਕਰਨ ਵਾਲਾ ਬੰਦਾ ਇੱਕ ਹੀ ਹੈ ਵਿੱਚ। ਖਾਣ ਵਾਲੇ ਪੰਜ ਸੱਤ ਬੈਠੇ ਆ ਉੱਥੇ, ਤੇ ਕਿਸੇ ਨੇ ਅੱਗ ਨਹੀਂ ਮਚਾਈ।
ਆਹ ਦੇਖੋ, ਜਿਹੜੀ ਚੱਲ ਚੁੱਕੀ ਹੈ ਤੇ ਪਤੀਲੀ ਵੀ ਗਰਮ ਕਰ ਰਹੇ ਹਾਂ ਆਪਾਂ ਤੇ ਕਣੀਆਂ ਵੀ ਚੱਲ ਰਹੀਆਂ ਨਾਲ ਦੀ ਨਾਲ। ਕਣੀਆਂ ਦੇ ਵਿੱਚ ਆਪਾਂ ਪੋਪਕੋਰਨ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮਿਹਨਤ ਨਾਲ ਬਣਾਈ ਚੀਜ਼ ਹਮੇਸ਼ਾ ਸਵਾਦ ਤੇ ਟੇਸਟੀ ਹੁੰਦੀ ਹੈ ਤੇ ਸ਼ੁੱਧ ਹੁੰਦੀ ਹੈ। ਜਿਹੜੇ ਆਪਾਂ ਮੌਲਾਂ 'ਚ ਖਾਂਦੇ ਹਾਂ, ਉਹ ਆਪਾਂ ਨੂੰ ਕੈਮੀਕਲ ਵਾਲੇ ਤੇ ਮਹਿੰਗੇ ਮਿਲਦੇ ਆ। ਇਹ ਫਰੀ ਦੇ, ਪਰ ਮਿਹਨਤ ਜ਼ਰੂਰ ਲੱਗਦੀ ਹੈ ਇਹਤੇ। ਬਣੇ ਰਹੋ ਵੀਡੀਓ ਦੇ ਨਾਲ, ਬਣਦੇ ਆ ਪੋਪਕੋਰਨ, ਦੇਖੀ ਜਾਇਓ। ਹੋ ਗਿਆ ਬੰਦੇ ਉਹ ਬੈਠੇ ਆ ਕੁਛ, ਇੱਕ ਆਹ ਖੜਾ ਵਿਹਲਾ, ਮੇਰੇ ਨਾਲ ਨਹੀਂ ਲੱਗੇ। ਹੁਣ ਮੈਂ ਗੱਡੀ ਲਾਈ ਆ ਚੁੱਲ੍ਹੇ ਦੇ ਉੱਤੇ ਤੇ ਮੈਂ ਪੋਪਕੋਰਨ ਬਣਾਉਣੇ ਹੀ ਬਣਾਉਣੇ ਆ ਅੱਜ, ਚਾਹੇ ਕੁਛ ਵੀ ਹੋ ਜੇ। ਗੱਡੀ ਲਾ ਕੇ ਉੱਤੇ ਚੁੱਲ੍ਹਾ ਥੱਲੇ ਤਪੀ ਜਾਂਦਾ ਤੇ ਪੋਪਕੋਰਨ ਨਾਲ ਨਹੀਂ ਲੱਗਦੇ, ਇਕੱਲੇ ਵੀਡੀਓ ਬਣਾਉਣ ਵਾਲੇ ਆ ਤੇ ਆਪਾਂ ਲੱਗੇ ਪਏ ਆ ਬਈ ਇੱਧਰ ਚੁੱਲ੍ਹੇ ਦੇ ਇਹਦੇ ਥੱਲੇ, ਗੱਡੀ ਦੇ ਥੱਲੇ ਜਾਵਾਂ। ਬਾਰਿਸ਼ ਹੋ ਰਹੀ ਹੈ, ਉੱਤੇ ਗੱਡੀ ਲਾਈ ਹੋਈ ਹੈ, ਥੱਲੇ ਚੁੱਲ੍ਹਾ ਪੱਕ ਚੁੱਕਿਆ ਤੇ ਪਹਿਲਾ ਪੂਰ ਆਪਾਂ ਪਤੀਲੀ ਦੇ ਵਿੱਚ ਪਾ ਦਿੱਤਾ ਤੇ ਹੁਣ ਇਹ ਪੋਪਕੋਰਨ ਬਣ ਕੇ ਜਲਦੀ ਤੁਹਾਡੇ ਸਾਹਮਣੇ ਆਏਗਾ। ਇਹ ਹੁੰਦੀ ਹੈ ਮਿਹਨਤ। ਬਾਕੀ ਵਿਹਲੇ ਲੋਕ ਹੈ, ਚੋਰੀਓਂ ਵੀਡੀਓ ਬਣਾ ਬਣਾ ਉਹ ਕਰੀ ਜਾਂਦੇ, ਆਪਣੀਆਂ ਚੋਰੀ ਕਰ ਰਹੇ, ਆਪਣੀ ਨਕਲ ਕਰਦੇ ਆ, ਮਿਹਨਤ ਨਹੀਂ ਕਰ ਸਕਦੇ। ਬਣੀ ਜਾਂਦੇ। ਜੇ ਮੈਂ ਤੁਹਾਨੂੰ ਦੂਰੋਂ ਸੈਟਅਪ ਦਿਖਾਵਾਂ ਆਪਣਾ, ਦੂਰੋਂ ਸੈਟਅਪ ਆਪਣਾ ਇਦਾਂ ਦੀਂਦਾ, ਉੱਤੇ ਰੇਹੜੀ ਲੱਗੀ ਹੋਈ ਹੈ। ਆਪਣਾ ਸੈਟਅਪ ਉੱਤੇ ਰੇਹੜੀ ਲੱਗੀ ਹੋਈ ਹੈ ਤਾਂ ਜੋ ਥੱਲੇ ਕਣੀਆਂ ਨਾ ਪੈਣ। ਥੱਲੇ ਪਤੀਲੇ ਦੇ ਵਿੱਚ ਆਪਾਂ ਜਿਹੜਾ ਆਪਣਾ ਪੋਪਕੋਰਨ ਉਹ ਤਿਆਰ ਕਰ ਰਹੇ ਹਾਂ ਤੇ ਮਿਹਨਤ ਲੱਗੀ ਹੋਈ ਆ। ਬਾਕੀ ਲੋਕ ਆ ਜਿਹੜੇ ਉਹ ਅੰਦਰ ਲੁਕਣ ਦੀ ਕੋਸ਼ਿਸ਼ ਕਰ ਰਹੇ ਆ ਬਰਸਾਤ ਚੋਂ, ਤੇ ਸਾਥ ਕੋਈ ਨਹੀਂ ਦਿੰਦਾ ਮਿਹਨਤ ਕਰਨ ਵਾਲਿਆਂ ਦਾ। ਤੇ ਮਿਹਨਤ ਕਰਦੇ ਰਹੋ, ਕਾਮਯਾਬੀ ਜ਼ਰੂਰ ਹੋਊ। ਵੀਡੀਓ ਜ਼ਰੂਰ ਚੋਰੀਆਂ ਕਰ ਲੈਂਦੇ ਆ, ਹੁਣ ਮੇਰੀ ਵੀਡੀਓ ਜ਼ਰੂਰ ਪਾ ਦੇਣਗੇ ਵੀ ਅਸੀਂ ਐਂ ਕੀਤਾ, ਐਂ ਕੀਤਾ। ਆਪ ਕੋਈ ਨਾਲ ਨਹੀਂ ਲੱਗਦਾ ਵੀਰੇ ਦੋਸਤੋ, ਤੇ ਜ਼ਰੂਰ ਸਾਥ ਦਿਆ ਕਰੋ ਆਪਣੇ ਨਾਲ। ਬਰਸਾਤ ਦੇ ਵਿੱਚ ਪੋਪਕੋਰਨ ਤਿਆਰ ਹੈ, ਆਵਾਜ਼ ਸੁਣੋ।
ਹਾਂਜੀ ਦੋਸਤੋ, ਪੋਪਕੋਰਨ ਆ ਜਿਹੜੇ ਉਹ ਤਾਂ ਬਣ ਨਹੀਂ ਸਕੇ, ਵੀਡੀਓ ਆਪਣੀ ਬਣ ਚੁੱਕੀ ਸੀ ਤੇ ਤਾਂ ਕਰਕੇ ਵੀਡੀਓ ਤੁਹਾਡੇ ਆਪਾਂ ਸਨਮੁਖ ਕਰ ਰਹੇ ਹਾਂ। ਪੋਪਕੋਰਨ ਇਸ ਕਰਕੇ ਨਹੀਂ ਬਣੇ ਕਿਉਂਕਿ ਬਰਸਾਤ ਜ਼ਿਆਦਾ ਹੋ ਗਈ ਸੀ ਤੇ ਅੱਗ ਮੱਠੀ ਹੋ ਗਈ ਸੀ, ਚੁੱਲ੍ਹਾ ਠੰਡਾ ਹੋ ਗਿਆ ਸੀ ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਤੇ ਇੱਦਾਂ ਤੁਸੀਂ ਪੋਪਕੋਰਨ ਖੇਤ ਵਿੱਚ ਬਣਾ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।